ਏਸੀ ਲਵਾਉਣ ਲੱਗੇ ਬਹੁਤ ਸਾਰੇ ਲੋਕ ਕਰ ਦਿੰਦੇ ਨੇ ਵੱਡੀ ਗਲਤੀ, ਜੋ ਕਿ ਕਦੇ-ਕਦੇ ਸਾਰੀ ਉਮਰ ਦਾ ਪਛਤਾਵਾ ਬਣ ਜਾਂਦੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਮਰੇ ਵਿੱਚ ਲੱਗੇ ਏਸੀ ਵਿੱਚੋਂ ਸੱਪ ਕੱਢਿਆ ਜਾ ਰਿਹਾ ਏ। ਦਰਅਸਲ ਜਦੋਂ ਇਸ ਪਰਿਵਾਰ ਨੇ ਏਸੀ ਲਗਵਾਇਆ ਸੀ ਤਾਂ ਜਿੱਥੋਂ ਏਸੀ ਦੇ ਆਊਟਡੋਰ ਵਾਲਾ ਪਾਈਪ ਕੱਢਿਆ ਜਾਂਦਾ ਹੈ, ਇਸ ਪਰਿਵਾਰ ਨੇ ਉਸ ਥਾਂ ਤੇ ਕੱਢੇ ਸੁਰਾਖ ਨੂੰ ਚੰਗੀ ਤਰ੍ਹਾਂ ਬੰਦ ਨਹੀਂ ਕੀਤਾ ਸੀ, ਜਿਸ ਕਰਕੇ ਇੱਕ ਰਾਤ ਉਸ ਵਿੱਚੋਂ ਇੱਕ ਸੱਪ ਕਮਰੇ ਦੇ ਅੰਦਰ ਆ ਗਿਆ ਅਤੇ ਜਦੋਂ ਸੱਪ ਅੰਦਰ ਏਸੀ ਵਿੱਚ ਆਇਆ ਤਾਂ ਏਸੀ ਆਵਾਜ਼ ਕਰਨ ਲੱਗਾ ਅਤੇ ਪਰਿਵਾਰ ਨੇ ਸੋਚਿਆ ਕਿ ਕਿਤੇ ਏਸੀ ਦਾ ਕੁਝ ਖਰਾਬ ਹੋ ਗਿਆ ਹੈ ਅਤੇ ਏਸੀ ਨੂੰ ਬੰਦ ਕਰ ਦਿੱਤਾ। ਪਰ ਜਦੋਂ ਸਵੇਰੇ ਇੱਕ ਮਕੈਨਿਕ ਨੂੰ ਬੁਲਾ ਕੇ ਏਸੀ ਚੈੱਕ ਕਰਵਾਇਆ ਤਾਂ ਜਦੋਂ ਉਸਨੇ ਏਸੀ ਦਾ ਉੱਪਰਲਾ ਕਵਰ ਲਾਹਿਆ ਤਾਂ ਉਸ ਵਿੱਚ ਇੱਕ ਸੱਪ ਬੈਠਾ ਸੀ, ਜਿਸ ਤੋਂ ਬਾਅਦ ਪਹਿਲਾਂ ਤਾਂ ਇਸ ਸੱਪ ਨੂੰ ਬਹੁਤ ਔਖਾ ਬਾਹਰ ਕੱਢਿਆ ਅਤੇ ਫਿਰ ਮਾਰ ਦਿੱਤਾ। ਪਰ ਜੇ ਇਹ ਸੱਪ ਰਾਤ ਨੂੰ ਏਸੀ ਵਿੱਚੋਂ ਨਿਕਲ ਕੇ ਹੇਠਾਂ ਆ ਜਾਂਦਾ ਤਾਂ ਪਰਿਵਾਰ ਦੇ ਕਿਸੇ ਵੀ ਮੈਂਬਰ ਨਾਲ ਕੋਈ ਵੀ ਅਣਹੋਣੀ ਘਟਨਾ ਵਾਪਰ ਸਕਦੀ ਸੀ। ਤੁਹਾਡੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਹਰ ਇੱਕ ਪਰਿਵਾਰ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।